ਊਂ ਤਾਂ ਸਿਆਣੇ ਕਹਿੰਦੇ ਆ ਕਿ ਪੰਜੇ ਉਂਗਲਾਂ ਇੱਕੋ ਜਿਹੀਆਂ ਨਹੀਂ ਹੁੰਦੀਆਂ, ਸਾਰੇ ਲੋਕ ਇੱਕੋ ਜਿਹੇ ਨਹੀਂ ਹੁੰਦੇ, ਪਰ ਜੋ ਅੱਜ ਦੇ ਹਾਲਾਤ ਸੋਸ਼ਲ ਮੀਡੀਆ ਤੇ ਬਣੇ ਹੋਏ ਆ, ਪੈਸਾ ਕਮਾਉਣ ਵਾਸਤੇ ਲੋਕਾਂ ਨੇ ਆਪਦੇ ਕਿਰਦਾਰ ਨੂੰ ਇੱਥੋਂ ਕੁ ਤੱਕ ਗਿਰਾਤਾ। ਕੁਝ ਉਹਨਾਂ ਹਾਲਾਤਾਂ ਨੂੰ ਬਿਆਨ ਕਰਦੀਆਂ ਕੁਝ ਲਿਖੀਆਂ ਲਾਈਨਾਂ ਚੰਗੀਆਂ ਲੱਗੀਆਂ ਤਾਂ ਅੱਗੇ ਸਾਂਝੀਆਂ ਜ਼ਰੂਰ ਕਰਿਓ ਜੇ। ਕਿ ਰੀਚ ਬਣੀ ਚਾਹੀਦੀ ਹੈ ਫੇਸਬੁੱਕ ਤੇ, ਇੱਜ਼ਤਾਂ ਦਾ ਇਹਨਾਂ ਨੂੰ ਖਿਆਲ ਨਹੀਂ ਰਿਹਾ। ਸਕੇ ਭੈਣ ਭਾਈ ਕਰਦੇ ਡਿਊਟ ਨੇ, ਰੱਬ ਦੀ ਸਹੁੰ ਦੁਨੀਆ ਦਾ ਹਾਲ ਨਹੀਂ ਰਿਹਾ। ਕਿ ਆਪਣੀ ਘਰਵਾਲੀ ਤੇ ਬਲੌਗ ਬਣਦੇ, ਫਿਕਰ ਨਹੀਂ ਆਉਣ ਵਾਲੇ ਕੱਲ੍ਹ ਦਾ। ਲੱਚਰਪੁਣੇ ਨੂੰ ਮਜਬੂਰੀ ਦੱਸ ਕੇ ਕਹਿੰਦੇ ਇਹਦੇ ਨਾਲ ਸਾਡਾ ਘਰ ਚੱਲਦਾ। ਗੋਰਖ ਧੰਦੇ ਤੇ ਉਤਰੀ ਐ ਦੁਨੀਆ, ਪੁਰਾਣੇ ਸਮਿਆਂ ਵਾਲਾ ਇਹਨਾਂ ਦਾ ਕਿਰਦਾਰ ਨਾ ਰਿਹਾ। ਸਕੇ ਭੈਣ ਭਾਈ ਕਰਦੇ ਡਿਊਟ ਨੇ, ਰੱਬ ਦੀ ਸਹੁੰ ਦੁਨੀਆ ਦਾ ਹਾਲ ਨਹੀਂ ਰਿਹਾ। ਕਿ ਸਹੁਰੇ ਘਰ ਜਾ ਕੇ ਕੁੜੀ ਤੰਗ ਹੋ ਗਈ, ਸਹੁਰੇ ਘਰ ਜਾ ਕੇ ਕੁੜੀ ਤੰਗ ਹੋ ਗਈ, ਰੀਲਾਂ ਵਾਲੇ ਜਾਂਦੇ ਫਾਲੋਅਰ ਘਟਦੇ। ਗਿੱਲਾ ਇੰਸਟਾ ਵਾਲਾ ਪਰਿਵਾਰ ਨਾ ਨਾਰਾਜ਼ ਹੋ ਜਾਵੇ, ਕਿ ਗਿੱਲਾ ਇੰਸਟਾ ਵਾਲਾ ਪਰਿਵਾਰ ਨਾ ਨਾਰਾਜ਼ ਹੋ ਜਾਵੇ, ਆਪਣੇ ਪਰਿਵਾਰ ਦਾ ਖਿਆਲ ਨਾ ਰਿਹਾ। ਕਿ ਸਕੇ ਭੈਣ ਭਾਈ ਕਰਦੇ ਡਿਊਟ ਨੇ, ਰੱਬ ਦੀ ਸਹੁੰ ਦੁਨੀਆ ਦਾ ਹਾਲ ਨਾ ਰਿਹਾ। ਸੋ ਗੱਲਾਂ ਚੰਗੀਆਂ ਲੱਗੀਆਂ ਤਾਂ ਥੱਲੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਦਿਓ ਜੇ। ਧੰਨਵਾਦ ਜੀ।